ਦੇਖੋ, ਹਰ ਚੀਜ਼ ਦਾ ਇੱਕ ਨਾ ਕੋਈ ਰੀਜ਼ਨ ਹੁੰਦਾ ਹੈ। ਕਦੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਸਾਰੀ ਦੁਨੀਆ ਦੇ ਵਿੱਚ ਸੁ- ਸੁਣਵਾਈ ਸੀਗੀ ਕਿ ਪੰਥ ਦੀ ਗੱਲ ਕਰਦੇ ਸੀ, ਸੈਕਰੀਫਾਈਸ ਦੀ ਗੱਲ ਕਰਦੇ ਸੀ, ਆਪਣੇ ਲੋਕਾਂ ਦੀ ਗੱਲ ਕਰਦੇ ਸੀ, ਆਪਣੇ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬੀਅਤ ਦੀ ਗੱਲ ਕਰਦੇ ਸੀਗੇ। ਪਰ ਅੱਜ ਕੀ ਅੱਜ ਕੀ ਹੋ ਰਿਹਾ ਹੈ? ਅੱਜ ਉਹਦੀ ਬਜਾਏ ਤੇ ਸੈਲਫ ਇੰਟਰਸਟ ਵੱਧ ਗਏ। ਸਭ ਤੋਂ ਵੱਡੀ ਗੱਲ ਥੋੜ੍ਹਾ ਧਰਮ ਹੁੰਦਾ ਹੈ, ਬਾਕੀ ਗੱਲਾਂ ਸਾਰੀਆਂ ਛੋਟੀਆਂ ਹੁੰਦੀਆਂ ਨੇ। ਕੋਈ ਵੀ ਕਿਸੇ ਧਰਮ 'ਚ ਹੈ, ਸਭ ਤੋਂ ਪਹਿਲਾਂ ਆਪਣੇ ਧਰਮ 'ਚ ਹੁੰਦਾ ਹੈ, ਅਤੇ ਜਦੋਂ ਧਰਮ ਦੀ ਗੱਲ ਨਾ ਰਹੇ ਉਦੋਂ ਗੱਲ ਫਿਰ ਨਿਖੜਨੀ ਸ਼ੁਰੂ ਹੋ ਜਾਂਦੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵਧੀਆ ਕੰਮ ਕੀਤੇ, ਵੱਡੇ ਵੱਡੇ ਕੰਮ ਕੀਤੇ ਜਿਹੜੇ ਕਿਸੇ ਪਾਰਟੀ ਨੇ ਕਦੇ ਸੋਚਿਆ ਵੀ ਹੈ ਨਹੀਂ ਸੀ, ਉਹ ਵੀ ਕੰਮ ਕੀਤੇ ਨੇ। ਪਰ ਜਿੱਥੇ ਤੱਕ ਮਾਫੀ ਦੀ ਗੱਲ ਆ ਗਈ, ਬੇਅਦਬੀ ਦੀ ਗੱਲ ਆ ਗਈ, ਗੋਲੀਕਾਂਡ ਦੀ ਗੱਲ ਆ ਗਈ, ਉਦੋਂ ਲੋਕਾਂ ਨੇ ਨਕਾਰਤਾ। ਅਸੀਂ ਬੜੀ ਇਹ ਨਹੀਂ ਕਿ ਅਸੀਂ ਆਪਣੇ ਘਰ ਨੂੰ ਛੱਡਣਾ ਕੋਈ ਸੌਖਾ ਕੰਮ ਨਹੀਂ ਹੁੰਦਾ, ਬੜਾ ਔਖਾ ਕੰਮ ਹੁੰਦਾ ਹੈ, ਕਿਉਂਕਿ ਆਪਣਾ ਘਰ ਛੱਡ ਕੇ ਜਾਣਾ। ਅਸੀਂ ਚਾਰ ਪੰਜ ਸਾਲ ਲਗਾਤਾਰ ਮਿੰਨਤਾਂ ਕਰਦੇ ਰਹੇ ਹਾਂ। ਵਿਧੀ ਵਿਧਾਨ ਕਹਿੰਦਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਪੇਸ਼ ਹੋ ਅਤੇ ਉੱਥੋਂ ਜੋ ਵੀ ਸਜ਼ਾ ਲਾਉਣ ਉਹ ਉਹਨੂੰ ਹੱਥ ਬੰਨ੍ਹ ਕੇ ਮਨਜ਼ੂਰ ਕਰੋ ਅਤੇ ਉੱਥੇ ਜਾ ਕੇ ਆਪਾਂ ਕਰੀਏ। ਜਦੋਂ ਗੱਲ ਸਾਡੀ ਨਾ ਬਣੀ, ਬੜੀ ਜ਼ੋਰ ਮਿੰਨਤ ਮਿੰਨਤਾਂ ਕੀਤੀਆਂ ਕਿ ਤੂੰ ਟੈਂਪਰੇਰੀ ਛੱਡ ਦੇ, ਸਾਲ ਖਾਤਰ, ਦੋ ਸਾਲ ਖਾਤਰ ਛੱਡ ਦੇ, ਜਿਹੜਾ ਮਰਜ਼ੀ ਬੰਦਾ ਬਣਾ ਲੈ, ਸਾਨੂੰ ਉਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਅਕਾਲ ਤਖਤ ਸਾਹਿਬ 'ਤੇ ਵਗ ਜਾ। ਜਦੋਂ ਸਾਡੀ ਗੱਲ ਨਾ ਪਾਣੀ ਚੜ੍ਹਿਆ, ਫਿਰ ਅਨਸਰ ਦੇ ਨੂੰ ਅਸੀਂ ਆਪ ਸ਼੍ਰੀ ਅਕਾਲ ਤਖਤ ਤੇ ਸਕਦੇ। ਅਸੀਂ ਇਹ ਨਹੀਂ ਸੀਗਾ ਕਿ ਸੁਖਬੀਰ ਨੂੰ ਬੁਲਾਉਣਾ ਜਾਂ ਕਿਸੇ ਹੋਰ ਨੂੰ ਬੁਲਾਉਣਾ, ਅਸੀਂ ਤਾਂ ਆਪਣਾ ਸੀਗਾ ਵੀ ਅਸੀਂ ਸਰਕਾਰ ਦੇ ਵਿੱਚ ਸੀਗੇ, ਅਸੀਂ ਉਦੋਂ ਚੁੱਪ ਰਹੇ ਹਾਂ, ਉਦੋਂ ਅਸੀਂ ਬੋਲੇ ਨਹੀਂ, ਉਸ ਗੱਲ ਦੀ ਮਾਫੀ ਮੰਗਣ ਅਸੀਂ ਆਏ ਸੀ। ਫਿਰ ਮੁਕਤਸਰ ਸਾਹਿਬ ਗਏ, ਮੁਕਤਸਰ ਸਾਹਿਬ ਜਾ ਕੇ ਉਹਨੇ ਕਹਿਤਾ ਜਿਸ ਦਾ ਝੂਠੀ ਮੁੱਠੀ ਉਹ ਬੋਲੇ, ਜੇ ਤੁਸੀਂ ਪਰਮਾਤਮਾ ਦੇ ਘਰ ਦੇ ਵਿੱਚ ਜਾ ਕੇ, ਉਸ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਜਾ ਕੇ ਝੂਠ ਕਹਿੰਦੇ ਮੈਂ ਝੂਠ ਬੋਲਿਆ ਉੱਥੇ, ਫਿਰ ਇੱਦੋਂ ਮਾੜੀ ਗੱਲ ਕੀ ਹੋ ਸਕਦੀ ਹੈ? ਸੋ ਉੱਥੋਂ ਫਿਰ ਸਾਡੇ ਲਈ ਹੋਰ ਕੋਈ ਰਾਹ ਨਹੀਂ ਸੀਗਾ।
ਹੁਣ ਕੀ ਸਲਾਹ ਕੀ ਦੇਣਾ ਚਾਹੋਗੇ ਉਹਨਾਂ ਨੂੰ?
ਸੋ
ਸੁਣਦੇ ਤਾਂ ਹੋਣੇ ਤੁਹਾਨੂੰ ਵੀ।
ਦੇਖੋ, ਸੁਣਨ ਵਾਲੀ ਤਾਂ ਗੱਲ ਹੈ ਹੀ ਨਹੀਂ, ਇਹ ਤਾਂ ਗੱਲ ਹੈ ਨਹੀਂ। ਜੇ ਸੁਣਨਾ ਹੁੰਦਾ ਫਿਰ ਤਾਂ ਅੱਜ ਤੱਕ ਇੱਥੇ ਤੱਕ ਨੌਬਤ ਹੀ ਨਹੀਂ ਸੀ ਪਹੁੰਚਦੀ।
ਸਾਡੇ ਨਾਲ ਰੱਖੜਾ ਸਾਹਿਬ ਮੌਜੂਦ ਨੇ। ਰੱਖੜਾ ਸਾਹਿਬ, ਤਰਨ ਤਾਰਨ ਦੀ ਚੋਣ ਬੜੀ ਮਹੱਤਵਪੂਰਨ ਹੁੰਦੀ ਜਾ ਰਹੀ ਹੈ ਤੇ ਤੁਸੀਂ ਇੱਕ ਉਸ ਪਾਰਟੀ ਦੇ ਨਾਲ ਪਹਿਲਾਂ ਜੁੜੇ ਹੋਏ ਸੀ ਜਾਂ ਸਾਰਾ ਆਪਣੀ ਕਹਿ ਲਓ ਕਿ ਜ਼ਿੰਦਗੀ ਦਾ ਉਹ ਸਮਾਂ ਉਸ ਪਾਰਟੀ ਨੂੰ ਦਿੱਤਾ ਜਿਨ੍ਹਾਂ ਨੇ ਪੰਜਾਬ ਲਈ ਕਾਫੀ ਕੰਮ ਵੀ ਕੀਤਾ ਤੇ ਪਰ ਬਾਅਦ ਚ ਆ ਕੇ ਬਹੁਤ ਕੁਝ ਮਾੜਾ ਵੀ ਹੋ ਗਿਆ। ਕੀ ਕਹਿਣਾ ਚਾਹੋਗੇ ਕਿ ਹੁਣ ਨਵੀਂ ਪਾਰਟੀ ਦੇ ਨਾਲ ਜੁੜੇ ਹੋ, ਇਹਨੂੰ ਲੈ ਕੇ ਅੱਗੇ ਕੀ ਪਲੈਨਿੰਗ ਹੈ?
ਦੇਖੋ, ਹਰ ਚੀਜ਼ ਦਾ ਇੱਕ ਨਾ ਕੋਈ ਰੀਜ਼ਨ ਹੁੰਦਾ ਹੈ। ਕਦੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਸਾਰੀ ਦੁਨੀਆ ਦੇ ਵਿੱਚ ਸੁ- ਸੁਣਵਾਈ ਸੀਗੀ ਕਿ ਪੰਥ ਦੀ ਗੱਲ ਕਰਦੇ ਸੀ, ਸੈਕਰੀਫਾਈਸ ਦੀ ਗੱਲ ਕਰਦੇ ਸੀ, ਆਪਣੇ ਲੋਕਾਂ ਦੀ ਗੱਲ ਕਰਦੇ ਸੀ, ਆਪਣੇ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬੀਅਤ ਦੀ ਗੱਲ ਕਰਦੇ ਸੀਗੇ। ਪਰ ਅੱਜ ਕੀ ਅੱਜ ਕੀ ਹੋ ਰਿਹਾ ਹੈ? ਅੱਜ ਉਹਦੀ ਬਜਾਏ ਤੇ ਸੈਲਫ ਇੰਟਰਸਟ ਵੱਧ ਗਏ।
ਸਭ ਤੋਂ ਵੱਡੀ ਗੱਲ ਤੁਹਾਡਾ ਧਰਮ ਹੁੰਦਾ ਹੈ, ਬਾਕੀ ਗੱਲਾਂ ਸਾਰੀਆਂ ਛੋਟੀਆਂ ਹੁੰਦੀਆਂ ਨੇ। ਕੋਈ ਵੀ ਕਿਸੇ ਧਰਮ 'ਚ ਹੈ, ਸਭ ਤੋਂ ਪਹਿਲਾਂ ਆਪਣੀ ਧਰਮ 'ਚ ਹੁੰਦਾ ਹੈ, ਤੇ ਜਦੋਂ ਧਰਮ ਦੀ ਗੱਲ ਨਾ ਰਹੇ ਉਦੋਂ ਗੱਲ ਫਿਰ ਨਿਖੜਨੀ ਸ਼ੁਰੂ ਹੋ ਜਾਂਦੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵਧੀਆ ਕੰਮ ਕੀਤੇ, ਵੱਡੇ ਵੱਡੇ ਕੰਮ ਕੀਤੇ ਜਿਹੜੇ ਕਿਸੇ ਪਾਰਟੀ ਨੇ ਕਦੇ ਸੋਚਿਆ ਵੀ ਹੈ ਨਹੀਂ ਸੀ, ਉਹ ਵੀ ਕੰਮ ਕੀਤੇ ਨੇ। ਪਰ ਜਿੱਥੇ ਤੱਕ ਮਾਫੀ ਦੀ ਗੱਲ ਆ ਗਈ, ਬੇਅਦਬੀ ਦੀ ਗੱਲ ਆ ਗਈ, ਗੋਲੀਕਾਂਡ ਦੀ ਗੱਲ ਆ ਗਈ, ਉਦੋਂ ਲੋਕਾਂ ਨੇ ਨਕਾਰਤਾ। ਤੁਸੀਂ ਸੱਤ ਦੇ ਵਿੱਚ ਦੇਖਿਆ, ਬਾਰਾਂ 'ਚ ਦੇਖਿਆ, ਫਿਰ ਸਤਾਰਾਂ ਆਈ, ਲੋਕਾਂ ਨੇ ਨਕਾਰਤਾ, ਕਿਉਂਕਿ ਇਹ ਇੰਸੀਡੈਂਟ ਹੋਏ, ਵੱਡੇ ਵੱਡੇ ਇੰਸੀਡੈਂਟ, ਬਲੰਡਰ ਹੋਏ। ਅਸੀਂ ਬਲੰਡਰ ਕਹਿ ਸਕਦੇ ਹਾਂ ਇਹਨਾਂ ਨੂੰ, ਇਹ ਗਲਤੀਆਂ ਨਹੀਂ ਸੀ, ਬਲੰਡਰ ਸੀ। ਅਤੇ ਉਹ ਤੋਂ ਬਾਅਦ ਦੇ ਵਿੱਚ ਉੱਨੀ ਦੀ ਇਲੈਕਸ਼ਨ ਆਈ, ਬਾਈ ਦੀ ਇਲੈਕਸ਼ਨ ਆਈ, ਚੌਵੀ ਦੇ ਵਿੱਚ ਸਾਰੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਸੋ ਇਹਦਾ ਬਹੁਤ ਵੱਡਾ ਕਾਰਨ ਸੀ। ਅਸੀਂ ਬੜੀ ਇਹ ਨਹੀਂ ਕਿ ਅਸੀਂ ਆਪਣੇ ਘਰ ਨੂੰ ਛੱਡਣਾ ਕੋਈ ਸੌਖਾ ਕੰਮ ਨਹੀਂ ਹੁੰਦਾ, ਬੜਾ ਔਖਾ ਕੰਮ ਹੁੰਦਾ ਹੈ, ਕਿਉਂਕਿ ਆਪਣਾ ਘਰ ਛੱਡ ਕੇ ਜਾਣਾ। ਅਸੀਂ ਚਾਰ ਪੰਜ ਸਾਲ ਲਗਾਤਾਰ ਮਿੰਨਤਾਂ ਕਰਦੇ ਰਹੇ ਹਾਂ ਕਿ ਆਪਾਂ ਨੂੰ ਪੰਥਕ ਤਰੀਕਿਆਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾਣਾ ਚਾਹੀਦਾ, ਜਿਹੜੀਆਂ ਗਲਤੀਆਂ ਹੋਈਆਂ ਨੇ, ਜਿਹੜੇ ਬਲੰਡਰ ਹੋਏ ਨੇ, ਉਹਦੀ ਮਾਫੀ ਮੰਗਣੀ ਚਾਹੀਦੀ ਹੈ। ਅਸੀਂ ਅਖੰਡ ਪਾਠ ਸਾਹਿਬ ਕਰਾਏ, ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਆ ਕੇ ਮਾਫੀ ਮੰਗੀ ਉੱਥੇ ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ। ਪਰ ਵਿਧੀ ਵਿਧਾਨ ਨਹੀਂ ਅਪਣਾਇਆ। ਵਿਧੀ ਵਿਧਾਨ ਕਹਿੰਦਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਪੇਸ਼ ਹੋ ਅਤੇ ਉੱਥੋਂ ਜੋ ਵੀ ਸਜ਼ਾ ਲਾਉਣ ਉਹ ਉਹਨੂੰ ਹੱਥ ਬੰਨ੍ਹ ਕੇ ਮਨਜ਼ੂਰ ਕਰੋ ਅਤੇ ਉੱਥੇ ਜਾ ਕੇ ਆਪਾਂ ਕਰੀਏ। ਜਦੋਂ ਗੱਲ ਸਾਡੀ ਨਾ ਬਣੀ, ਬੜੀ ਵਾਰੀ ਮਿੰਨਤ ਮਿੰਨਤਾਂ ਕੀਤੀਆਂ ਕਿ ਤੂੰ ਟੈਂਪਰੇਰੀ ਛੱਡ ਦੇ, ਸਾਲ ਖਾਤਰ, ਦੋ ਸਾਲ ਖਾਤਰ ਛੱਡ ਦੇ, ਜਿਹੜਾ ਮਰਜ਼ੀ ਬੰਦਾ ਬਣਾ ਲੈ, ਸਾਨੂੰ ਉਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਅਕਾਲ ਤਖਤ ਸਾਹਿਬ 'ਤੇ ਵਗ ਜਾ। ਜਦੋਂ ਸਾਡੀ ਗੱਲ ਨਾ ਪਾਣੀ ਚੜ੍ਹਿਆ, ਫਿਰ ਅਣਸਰਦੇ ਨੂੰ ਅਸੀਂ ਆਪ ਸ਼੍ਰੀ ਅਕਾਲ ਤਖਤ 'ਤੇ ਸਕੇ। ਅਸੀਂ ਇਹ ਨਹੀਂ ਸੀਗਾ ਕਿ ਸੁਖਬੀਰ ਨੂੰ ਬੁਲਾਉਣਾ ਜਾਂ ਕਿਸੇ ਹੋਰ ਨੂੰ ਬੁਲਾਉਣਾ, ਅਸੀਂ ਤਾਂ ਆਪਣਾ ਸੀਗਾ ਵੀ ਅਸੀਂ ਸਰਕਾਰ ਦੇ ਵਿੱਚ ਸੀਗੇ, ਅਸੀਂ ਉਦੋਂ ਚੁੱਪ ਰਹੇ ਹਾਂ, ਉਦੋਂ ਅਸੀਂ ਬੋਲੇ ਨਹੀਂ, ਉਸ ਗੱਲ ਦੀ ਮਾਫੀ ਮੰਗਣ ਅਸੀਂ ਆਏ ਸੀ। ਔਰ ਚਲੋ ਉਸ ਤੋਂ ਬਾਅਦ ਦੇ ਵਿੱਚ ਸੁਖਬੀਰ ਨੂੰ ਬੁਲਾ ਲਿਆ, ਸਾਨੂੰ ਸਾਰਿਆਂ ਨੂੰ ਬੁਲਾਇਆ, ਸਾਨੂੰ ਉਹਨਾਂ ਨੇ ਸੇਵਾ ਲਾਈ, ਉਹਨਾਂ ਨੂੰ ਸਜ਼ਾ ਲਾਈ, ਅਸੀਂ ਭੁਗਤੀ। ਅਤੇ ਸਾਰੇ ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀ ਕਿ ਇਹ ਤੋਂ ਬਾਅਦ ਆਪਣੇ ਚੁੱਲ੍ਹੇ ਸਮੇਟੋ, ਚੁੱਲ੍ਹੇ ਸਮੇਟ ਕੇ ਇਕੱਠੇ ਹੋਵੋ। ਅਸੀਂ ਆਪਣਾ ਚੁੱਲ੍ਹਾ ਸਮੇਟ ਕੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਕੇ ਜਾ ਕੇ ਕਿ ਜੀ ਅਸੀਂ ਸੇਵਾ ਕਰ ਲਈ, ਆਪਣੀ ਸੁਧਾਰ ਲਹਿਰ ਸਮੇਟਤੀ ਅਤੇ ਹੁਣ ਸਾਡੇ ਲਈ ਕੀ ਹੁਕਮ ਹੈ। ਉੱਧਰੋਂ ਸੁਨੇਹੇ ਆਉਣੇ ਸ਼ੁਰੂ ਹੋ ਗਏ ਜੀ ਤਾਂ ਪਾਰਟੀ ਚੋਂ ਕੱਢੇ ਹੋਏ ਨੇ ਜੀ, ਅਤੇ ਇਹਨਾਂ ਨੂੰ ਤਾਂ ਮਾਫੀ ਮੰਗਣ ਜੀ, ਇਹ ਇਹ ਅਰਜ਼ੀ ਲਿਖ ਕੇ ਦੇਣ, ਕੋਈ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ। ਫਿਰ ਸਾਡੇ ਖਾਤਰ ਕੋਈ ਹੋਰ ਰਾਹ ਹੀ ਹੈ ਨਹੀਂ ਸੀ। ਫਿਰ ਮੁਕਤਸਰ ਸਾਹਿਬ ਗਏ, ਮੁਕਤਸਰ ਸਾਹਿਬ ਜਾ ਕੇ ਉਹਨੇ ਕਹਿਤਾ ਜਿਸ ਦਾ ਝੂਠੀ ਮੁੱਠੀ ਉਹ ਬੋਲੇ, ਜੇ ਤੁਸੀਂ ਪਰਮਾਤਮਾ ਦੇ ਘਰ ਦੇ ਵਿੱਚ ਜਾ ਕੇ, ਉਸ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਜਾ ਕੇ ਝੂਠ ਕਹਿੰਦੇ ਮੈਂ ਝੂਠ ਬੋਲਿਆ ਉੱਥੇ, ਫਿਰ ਇੱਦੋਂ ਮਾੜੀ ਗੱਲ ਕੀ ਹੋ ਸਕਦੀ ਹੈ। ਸੋ ਉੱਥੋਂ ਫਿਰ ਸਾਡੇ ਲਈ ਹੋਰ ਕੋਈ ਰਾਹ ਨਹੀਂ ਸੀਗਾ।
ਹੁਣ ਕੀ ਸਲਾਹ ਕੀ ਦੇਣਾ ਚਾਹੋਗੇ ਉਹਨਾਂ ਨੂੰ?
ਸੋ
ਸੁਣਦੇ ਤਾਂ ਹੋਣੇ ਸਾਨੂੰ ਵੀ।
ਦੇਖੋ, ਸੁਣਨ ਵਾਲੀ ਤਾਂ ਗੱਲ ਹੈ ਹੀ ਨਹੀਂ, ਇਹ ਤਾਂ ਗੱਲ ਹੈ ਨਹੀਂ। ਜੇ ਸੁਣਨਾ ਹੁੰਦਾ ਫਿਰ ਤਾਂ ਅੱਜ ਤੱਕ ਇੱਥੇ ਤੱਕ ਨੌਬਤ ਹੀ ਨਹੀਂ ਸੀ ਪਹੁੰਚਦੀ।
ਪਰ ਸਾਡੀ ਕੋਸ਼ਿਸ਼ ਹੋਊਗੀ ਇਹ ਕਿ ਜੋ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਅਸੀਂ ਬਣਾਇਆ, ਉਹਦੇ ਵਿੱਚ ਜਿਹੜੀਆਂ ਕੁਰੀਤੀਆਂ ਆਈਆਂ ਨੇ, ਜਦੋਂ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਦੇ ਵਿੱਚ ਬਣਿਆ, ਉਹਦੇ ਉਸ ਉਸ ਤਰ੍ਹਾਂ ਅਸੀਂ ਕੰਮ ਕਰੀਏ, ਉਸ ਤਰ੍ਹਾਂ ਜਿਹੜੀਆਂ ਉਹਦੇ 'ਚ ਘਾਟਾਂ ਆਈਆਂ ਸੀਗੀਆਂ, ਜਿਹੜੇ ਇਹਨਾਂ ਨੇ ਮਾੜੇ ਕੰਮ ਕੀਤੇ, ਉਹਨੂੰ ਨਕਾਰ ਦਈਏ ਕਿ ਪਾਰਟੀ ਦੇ ਵਿੱਚ ਇੱਕ ਅਹੁਦਾ ਹੋਊਗਾ, ਇੱਕ ਮੈਂਬਰ ਇਲੈਕਸ਼ਨ ਲੜੂਗਾ। ਜੋ ਜੋ ਵੀ ਗਲਤੀਆਂ ਹੋਈਆਂ ਨੇ, ਉਹਨਾਂ ਗਲਤੀਆਂ ਤੋਂ ਦੂਰ ਜਾ ਕੇ ਅਸੀਂ ਠੀਕ ਠਾਕ ਲੈ ਕੇ ਚੱਲੀਏ। ਪੰਥਕ ਗੱਲ ਕਰੀਏ, ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬੀ ਦੀ ਗੱਲ ਕਰੀਏ, ਉਹਦੇ 'ਤੇ ਅਸੀਂ ਪਹਿਰਾ ਦਈਏ।
ਸਾਡੇ ਨਾਲ ਰੱਖੜਾ ਸਾਹਿਬ ਮੌਜੂਦ ਨੇ। ਰੱਖੜਾ ਸਾਹਿਬ, ਤਰਨ ਤਾਰਨ ਦੀ ਚੋਣ ਬੜੀ ਮਹੱਤਵਪੂਰਨ ਹੁੰਦੀ ਜਾ ਰਹੀ ਹੈ ਤੇ ਤੁਸੀਂ ਇੱਕ ਉਸ ਪਾਰਟੀ ਦੇ ਨਾਲ ਪਹਿਲਾਂ ਜੁੜੇ ਹੋਏ ਸੀ ਜਾਂ ਸਾਰਾ ਆਪਣੀ ਕਹਿ ਲਓ ਕਿ ਜ਼ਿੰਦਗੀ ਦਾ ਉਹ ਸਮਾਂ ਉਸ ਪਾਰਟੀ ਨੂੰ ਦਿੱਤਾ ਜਿਨ੍ਹਾਂ ਨੇ ਪੰਜਾਬ ਲਈ ਕਾਫੀ ਕੰਮ ਵੀ ਕੀਤਾ ਤੇ ਪਰ ਬਾਅਦ ਚ ਆ ਕੇ ਬਹੁਤ ਕੁਝ ਮਾੜਾ ਵੀ ਹੋ ਗਿਆ। ਕੀ ਕਹਿਣਾ ਚਾਹੋਗੇ ਕਿ ਹੁਣ ਨਵੀਂ ਪਾਰਟੀ ਦੇ ਨਾਲ ਜੁੜੇ ਹੋ, ਇਹਨੂੰ ਲੈ ਕੇ ਅੱਗੇ ਕੀ ਪਲੈਨਿੰਗ ਹੈ?
ਦੇਖੋ, ਹਰ ਚੀਜ਼ ਦਾ ਇੱਕ ਨਾ ਕੋਈ ਰੀਜ਼ਨ ਹੁੰਦਾ ਹੈ। ਕਦੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਸਾਰੀ ਦੁਨੀਆ ਦੇ ਵਿੱਚ ਸੁ- ਸੁਣਾਈ ਸੀਗੀ ਕਿ ਪੰਥ ਦੀ ਗੱਲ ਕਰਦੇ ਸੀ, ਸੈਕਰੀਫਾਈਸ ਦੀ ਗੱਲ ਕਰਦੇ ਸੀ, ਆਪਣੇ ਲੋਕਾਂ ਦੀ ਗੱਲ ਕਰਦੇ ਸੀ, ਆਪਣੇ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬੀਅਤ ਦੀ ਗੱਲ ਕਰਦੇ ਸੀਗੇ। ਪਰ ਅੱਜ ਕੀ ਅੱਜ ਕੀ ਹੋ ਰਿਹਾ ਹੈ? ਅੱਜ ਉਹਦੀ ਬਜਾਏ ਤੇ ਸੈਲਫ ਇੰਟਰਸਟ ਵੱਧ ਗਏ। ਸਭ ਤੋਂ ਵੱਡੀ ਗੱਲ ਥੋੜ੍ਹਾ ਧਰਮ ਹੁੰਦਾ ਹੈ, ਬਾਕੀ ਗੱਲਾਂ ਸਾਰੀਆਂ ਛੋਟੀਆਂ ਹੁੰਦੀਆਂ ਨੇ। ਕੋਈ ਵੀ ਕਿਸੇ ਧਰਮ 'ਚ ਹੈ, ਸਭ ਤੋਂ ਪਹਿਲਾਂ ਆਪਣੀ ਧਰਮ 'ਚ ਹੁੰਦਾ ਹੈ, ਅਤੇ ਜਦੋਂ ਧਰਮ ਦੀ ਗੱਲ ਨਾ ਰਹੇ, ਉਦੋਂ ਗੱਲ ਫਿਰ ਨਿਖੜਨੀ ਸ਼ੁਰੂ ਹੋ ਜਾਂਦੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵਧੀਆ ਕੰਮ ਕੀਤੇ, ਵੱਡੇ ਵੱਡੇ ਕੰਮ ਕੀਤੇ, ਜਿਹੜੇ ਕਿਸੇ ਪਾਰਟੀ ਨੇ ਕਦੇ ਸੋਚਿਆ ਵੀ ਹੈ ਨਹੀਂ ਸੀ, ਉਹ ਵੀ ਕੰਮ ਕੀਤੇ ਨੇ। ਪਰ ਜਿੱਥੇ ਤੱਕ ਮਾਫੀ ਦੀ ਗੱਲ ਆ ਗਈ, ਬੇਅਦਬੀ ਦੀ ਗੱਲ ਆ ਗਈ, ਗੋਲੀਕਾਂਡ ਦੀ ਗੱਲ ਆ ਗਈ, ਉਦੋਂ ਲੋਕਾਂ ਨੇ ਨਕਾਰਤਾ। ਤੁਸੀਂ ਸੱਤ ਦੇ ਵਿੱਚ ਦੇਖਿਆ, ਬਾਰਾਂ 'ਚ ਦੇਖਿਆ, ਫਿਰ ਸਤਾਰਾਂ ਆਈ, ਲੋਕਾਂ ਨੇ ਨਕਾਰਤਾ, ਕਿਉਂਕਿ ਇਹ ਇੰਸੀਡੈਂਟ ਹੋਏ, ਵੱਡੇ ਵੱਡੇ ਇੰਸੀਡੈਂਟ, ਬਲੰਡਰ ਹੋਏ। ਅਸੀਂ ਬਲੰਡਰ ਕਹਿ ਸਕਦੇ ਇਹਨਾਂ ਨੂੰ, ਇਹ ਗਲਤੀਆਂ ਨਹੀਂ ਸੀ, ਬਲੰਡਰ ਸੀ। ਅਤੇ ਉਹ ਤੋਂ ਬਾਅਦ ਦੇ ਵਿੱਚ ਉੱਨੀ ਦੀ ਇਲੈਕਸ਼ਨ ਆਈ, ਬਾਈ ਦੀ ਇਲੈਕਸ਼ਨ ਆਈ, ਚੌਵੀ ਦੇ ਵਿੱਚ ਸਾਰੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਸੋ ਇਹਦਾ ਬਹੁਤ ਵੱਡਾ ਕਾਰਨ ਸੀ। ਅਸੀਂ ਬੜੀ ਇਹ ਨਹੀਂ ਕਿ ਅਸੀਂ ਆਪਣੇ ਘਰ ਨੂੰ ਛੱਡਣਾ ਕੋਈ ਸੌਖਾ ਕੰਮ ਨਹੀਂ ਹੁੰਦਾ, ਬੜਾ ਔਖਾ ਕੰਮ ਹੁੰਦਾ ਹੈ, ਕਿਉਂਕਿ ਆਪਣਾ ਘਰ ਛੱਡ ਕੇ ਜਾਣਾ। ਅਸੀਂ ਚਾਰ ਪੰਜ ਸਾਲ ਲਗਾਤਾਰ ਮਿੰਨਤਾਂ ਕਰਦੇ ਰਹੇ ਹਾਂ ਕਿ ਆਪਾਂ ਨੂੰ ਪੰਥਕ ਤਰੀਕਿਆਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾਣਾ ਚਾਹੀਦਾ, ਜਿਹੜੀਆਂ ਗਲਤੀਆਂ ਹੋਈਆਂ ਨੇ, ਜਿਹੜੇ ਬਲੰਡਰ 'ਚ ਹੋਏ ਨੇ, ਉਹਦੀ ਮਾਫੀ ਮੰਗਣੀ ਚਾਹੀਦੀ ਹੈ। ਅਸੀਂ ਅਖੰਡ ਪਾਠ ਸਾਹਿਬ ਕਰਾਏ, ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਆ ਕੇ ਮਾਫੀ ਮੰਗੀ ਉੱਥੇ ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ। ਪਰ ਵਿਧੀ ਵਿਧਾਨ ਨਹੀਂ ਅਪਣਾਇਆ। ਵਿਧੀ ਵਿਧਾਨ ਕਹਿੰਦਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਪੇਸ਼ ਹੋਵੋ ਅਤੇ ਉੱਥੋਂ ਜੋ ਵੀ ਸਜ਼ਾ ਲਾਉਣ, ਉਹ ਉਹਨੂੰ ਹੱਥ ਬੰਨ੍ਹ ਕੇ ਮਨਜ਼ੂਰ ਕਰੋ ਅਤੇ ਉੱਥੇ ਜਾ ਕੇ ਆਪਾਂ ਕਰੀਏ। ਜਦੋਂ ਗੱਲ ਸਾਡੀ ਨਾ ਬਣੀ, ਬੜੀ ਵਾਰੀ ਮਿੰਨਤ ਮਿੰਨਤਾਂ ਕੀਤੀਆਂ ਕਿ ਤੂੰ ਟੈਂਪਰੇਰੀ ਛੱਡ ਦੇ, ਸਾਲ ਖਾਤਰ, ਦੋ ਸਾਲ ਖਾਤਰ ਛੱਡ ਦੇ, ਜਿਹੜਾ ਮਰਜ਼ੀ ਬੰਦਾ ਬਣਾ ਲੈ, ਸਾਨੂੰ ਉਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਅਕਾਲ ਤਖਤ ਸਾਹਿਬ 'ਤੇ ਵਗ ਜਾ। ਜਦੋਂ ਸਾਡੀ ਗੱਲ ਨਾ ਪਾਣੀ ਚੜ੍ਹਿਆ, ਫਿਰ ਅਣਸਰਦੇ ਨੂੰ ਅਸੀਂ ਆਪ ਸ਼੍ਰੀ ਅਕਾਲ ਤਖਤ 'ਤੇ ਸਕੇ। ਅਸੀਂ ਇਹ ਨਹੀਂ ਸੀਗਾ ਕਿ ਸੁਖਬੀਰ ਨੂੰ ਬੁਲਾਉਣਾ ਜਾਂ ਕਿਸੇ ਹੋਰ ਨੂੰ ਬੁਲਾਉਣਾ, ਅਸੀਂ ਤਾਂ ਆਪਣਾ ਸੀਗਾ ਵੀ ਅਸੀਂ ਸਰਕਾਰ ਦੇ ਵਿੱਚ ਸੀਗੇ, ਅਸੀਂ ਉਦੋਂ ਚੁੱਪ ਰਹੇ ਹਾਂ, ਉਦੋਂ ਅਸੀਂ ਬੋਲੇ ਨਹੀਂ, ਉਸ ਗੱਲ ਦੀ ਮਾਫੀ ਮੰਗਣ ਅਸੀਂ ਆਏ ਸੀ।
ਔਰ ਚਲੋ ਉਸ ਤੋਂ ਬਾਅਦ ਦੇ ਵਿੱਚ ਸੁਖਬੀਰ ਨੂੰ ਬੁਲਾ ਲਿਆ, ਸਾਨੂੰ ਸਾਰਿਆਂ ਨੂੰ ਬੁਲਾਇਆ, ਸਾਨੂੰ ਉਹਨਾਂ ਨੇ ਸੇਵਾ ਲਾਈ, ਉਹਨਾਂ ਨੂੰ ਸਜ਼ਾ ਲਾਈ, ਅਸੀਂ ਭੁਗਤੀ। ਅਤੇ ਸਾਰੇ ਫਿਰ ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀ ਕਿ ਇਹ ਤੋਂ ਬਾਅਦ ਆਪਣੇ ਚੁੱਲ੍ਹੇ ਸਮੇਟੋ, ਚੁੱਲ੍ਹੇ ਸਮੇਟ ਕੇ ਇਕੱਠੇ ਹੋਵੋ। ਅਸੀਂ ਆਪਣਾ ਚੁੱਲ੍ਹਾ ਸਮੇਟ ਕੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਗਏ ਜਾ ਕੇ ਕਿ ਜੀ ਅਸੀਂ ਸੇਵਾ ਕਰ ਲਈ, ਆਪਣੀ ਸੁਧਾਰ ਲਹਿਰ ਸਮੇਟਤੀ ਅਤੇ ਹੁਣ ਸਾਡੇ ਲਈ ਕੀ ਹੁਕਮ ਹੈ। ਉੱਧਰੋਂ ਸੁਨੇਹੇ ਆਉਣੇ ਸ਼ੁਰੂ ਹੋ ਗਏ ਜੀ ਤਾਂ ਪਾਰਟੀ ਚੋਂ ਕੱਢੇ ਹੋਏ ਨੇ ਜੀ, ਅਤੇ ਇਹਨਾਂ ਨੂੰ ਤਾਂ ਮਾਫੀ ਮੰਗਣ ਜੀ, ਇਹ ਇਹ ਅਰਜ਼ੀ ਲਿਖ ਕੇ ਦੇਣ, ਕੋਈ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ। ਫਿਰ ਸਾਡੇ ਖਾਤਰ ਕੋਈ ਹੋਰ ਰਾਹ ਹੀ ਹੈ ਨਹੀਂ ਸੀ। ਫਿਰ ਮੁਕਤਸਰ ਸਾਹਿਬ ਗਏ, ਮੁਕਤਸਰ ਸਾਹਿਬ ਜਾ ਕੇ ਉਹਨੇ ਕਹਿਤਾ ਜਿਸ ਦਾ ਝੂਠੀ ਮੁੱਠੀ ਉਹ ਬੋਲੇ, ਜੇ ਤੁਸੀਂ ਪਰਮਾਤਮਾ ਦੇ ਘਰ ਦੇ ਵਿੱਚ ਜਾ ਕੇ, ਉਸ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਜਾ ਕੇ ਝੂਠ ਕਹਿੰਦੇ ਮੈਂ ਝੂਠ ਬੋਲਿਆ ਉੱਥੇ, ਫਿਰ ਇੱਦੋਂ ਮਾੜੀ ਗੱਲ ਕੀ ਹੋ ਸਕਦੀ ਹੈ। ਸੋ ਉੱਥੋਂ ਫਿਰ ਸਾਡੇ ਲਈ ਹੋਰ ਕੋਈ ਰਾਹ ਨਹੀਂ ਸੀਗਾ।
ਹੁਣ ਕੀ ਸਲਾਹ ਕੀ ਦੇਣਾ ਚਾਹੋਗੇ ਉਹਨਾਂ ਨੂੰ?
ਸੋ
ਸੁਣਦੇ ਤਾਂ ਹੋਣੇ ਸਾਨੂੰ ਵੀ।
ਦੇਖੋ, ਸੁਣਨ ਵਾਲੀ ਤਾਂ ਗੱਲ ਹੈ ਹੀ ਨਹੀਂ, ਇਹ ਤਾਂ ਗੱਲ ਹੈ ਨਹੀਂ। ਜੇ ਸੁਣਨਾ ਹੁੰਦਾ ਫਿਰ ਤਾਂ ਅੱਜ ਤੱਕ ਇੱਥੇ ਤੱਕ ਨੌਬਤ ਹੀ ਨਹੀਂ ਸੀ ਪਹੁੰਚਦੀ।
ਜੀ।
ਪਰ ਸਾਡੀ ਕੋਸ਼ਿਸ਼ ਹੋਊਗੀ ਇਹ ਕਿ ਜੋ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਅਸੀਂ ਬਣਾਇਆ, ਉਹਦੇ ਵਿੱਚ ਜਿਹੜੀਆਂ ਕੁਰੀਤੀਆਂ ਆਈਆਂ ਨੇ, ਜਦੋਂ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਦੇ ਵਿੱਚ ਬਣਿਆ, ਉਹਦੇ ਉਸ ਉਸ ਤਰ੍ਹਾਂ ਅਸੀਂ ਕੰਮ ਕਰੀਏ, ਉਸ ਤਰ੍ਹਾਂ ਜਿਹੜੀਆਂ ਉਹਦੇ 'ਚ ਘਾਟਾਂ ਆਈਆਂ ਸੀਗੀਆਂ, ਜਿਹੜੇ ਇਹਨਾਂ ਨੇ ਮਾੜੇ ਕੰਮ ਕੀਤੇ, ਉਹਨਾਂ ਨੂੰ ਨਕਾਰ ਦਈਏ ਕਿ ਪਾਰਟੀ ਦੇ ਵਿੱਚ ਇੱਕ ਅਹੁਦਾ ਹੋਊਗਾ, ਇੱਕ ਮੈਂਬਰ ਇਲੈਕਸ਼ਨ ਲੜੂਗਾ, ਜੋ ਜੋ ਵੀ ਗਲਤੀਆਂ ਹੋਈਆਂ ਨੇ ਉਹਨਾਂ ਗਲਤੀਆਂ ਤੋਂ ਦੂਰ ਜਾ ਕੇ ਅਸੀਂ ਠੀਕ ਠਾਕ ਲੈ ਕੇ ਚੱਲੀਏ। ਪੰਥਕ ਗੱਲ ਕਰੀਏ, ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬੀ ਦੀ ਗੱਲ ਕਰੀਏ, ਉਹਦੇ 'ਤੇ ਅਸੀਂ ਪਹਿਰਾ ਦਈਏ।
ਸਾਡੇ ਨਾਲ ਰੱਖੜਾ ਸਾਹਿਬ ਮੌਜੂਦ ਨੇ। ਰੱਖੜਾ ਸਾਹਿਬ, ਤਰਨ ਤਾਰਨ ਦੀ ਚੋਣ ਬੜੀ ਮਹੱਤਵਪੂਰਨ ਹੁੰਦੀ ਜਾ ਰਹੀ ਹੈ ਤੇ ਤੁਸੀਂ ਇੱਕ ਉਸ ਪਾਰਟੀ ਦੇ ਨਾਲ ਪਹਿਲਾਂ ਜੁੜੇ ਹੋਏ ਸੀ ਜਾਂ ਸਾਰਾ ਆਪਣੀ ਕਹਿ ਲਓ ਕਿ ਜ਼ਿੰਦਗੀ ਦਾ ਉਹ ਸਮਾਂ ਉਸ ਪਾਰਟੀ ਨੂੰ ਦਿੱਤਾ ਜਿਨ੍ਹਾਂ ਨੇ ਪੰਜਾਬ ਲਈ ਕਾਫੀ ਕੰਮ ਵੀ ਕੀਤਾ ਤੇ ਪਰ ਬਾਅਦ ਚ ਆ ਕੇ ਬਹੁਤ ਕੁਝ ਮਾੜਾ ਵੀ ਹੋ ਗਿਆ। ਕੀ ਕਹਿਣਾ ਚਾਹੋਗੇ ਕਿ ਹੁਣ ਨਵੀਂ ਪਾਰਟੀ ਦੇ ਨਾਲ ਜੁੜੇ ਹੋ, ਇਹਨੂੰ ਲੈ ਕੇ ਅੱਗੇ ਕੀ ਪਲੈਨਿੰਗ ਹੈ?
ਦੇਖੋ, ਹਰ ਚੀਜ਼ ਦਾ ਇੱਕ ਨਾ ਕੋਈ ਰੀਜਨ ਹੁੰਦਾ ਹੈ।
ਹਾਂਜੀ
ਕਦੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਸਾਰੀ ਦੁਨੀਆ ਦੇ ਵਿੱਚ ਸੁ- ਸੁਣਾਈ ਸੀਗੀ ਕਿ ਪੰਥ ਦੀ ਗੱਲ ਕਰਦੇ ਸੀ, ਸੈਕਰੀਫਾਈਸ ਦੀ ਗੱਲ ਕਰਦੇ ਸੀ, ਆਪਣੇ ਲੋਕਾਂ ਦੀ ਗੱਲ ਕਰਦੇ ਸੀ, ਆਪਣੇ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬੀਅਤ ਦੀ ਗੱਲ ਕਰਦੇ ਸੀਗੇ। ਪਰ ਅੱਜ ਕੀ ਅੱਜ ਕੀ ਹੋ ਰਿਹਾ ਹੈ? ਅੱਜ ਉਹਦੀ ਬਜਾਏ ਤੇ ਸੈਲਫ ਇੰਟਰਸਟ ਵੱਧ ਗਏ।
ਜੀ
ਸਭ ਤੋਂ ਵੱਡੀ ਗੱਲ ਥੋੜ੍ਹਾ ਧਰਮ ਹੁੰਦਾ ਹੈ, ਬਾਕੀ ਗੱਲਾਂ ਸਾਰੀਆਂ ਛੋਟੀਆਂ ਹੁੰਦੀਆਂ ਨੇ। ਕੋਈ ਵੀ ਕਿਸੇ ਧਰਮ 'ਚ ਹੈ, ਸਭ ਤੋਂ ਪਹਿਲਾਂ ਆਪਣੀ ਧਰਮ 'ਚ ਹੁੰਦਾ ਹੈ। ਅਤੇ ਜਦੋਂ ਧਰਮ ਦੀ ਗੱਲ ਨਾ ਰਹੇ, ਉਦੋਂ ਗੱਲ ਫਿਰ ਨਿਖੜਨੀ ਸ਼ੁਰੂ ਹੋ ਜਾਂਦੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵਧੀਆ ਕੰਮ ਕੀਤੇ, ਵੱਡੇ ਵੱਡੇ ਕੰਮ ਕੀਤੇ ਜਿਹੜੇ ਕਿਸੇ ਪਾਰਟੀ ਨੇ ਕਦੇ ਸੋਚਿਆ ਵੀ ਹੈ ਨਹੀਂ ਸੀ, ਉਹ ਵੀ ਕੰਮ ਕੀਤੇ ਨੇ। ਪਰ ਜਿੱਥੇ ਤੱਕ ਮਾਫੀ ਦੀ ਗੱਲ ਆ ਗਈ, ਬੇਅਦਬੀ ਦੀ ਗੱਲ ਆ ਗਈ, ਗੋਲੀਕਾਂਡ ਦੀ ਗੱਲ ਆ ਗਈ, ਉਦੋਂ ਲੋਕਾਂ ਨੇ ਨਕਾਰਤਾ। ਤੁਸੀਂ ਸੱਤ ਦੇ ਵਿੱਚ ਦੇਖਿਆ, ਬਾਰਾਂ 'ਚ ਦੇਖਿਆ, ਫਿਰ ਸਤਾਰਾਂ ਆਈ, ਲੋਕਾਂ ਨੇ ਨਕਾਰਤਾ, ਕਿਉਂਕਿ ਇਹ ਇੰਸੀਡੈਂਟ ਹੋਏ, ਵੱਡੇ ਵੱਡੇ ਇੰਸੀਡੈਂਟ, ਬਲੰਡਰ ਹੋਏ।
ਜੀ
ਅਸੀਂ ਬਲੰਡਰ ਕਹਿ ਸਕਦੇ ਇਹਨਾਂ ਨੂੰ, ਇਹ ਗਲਤੀਆਂ ਨਹੀਂ ਸੀ, ਬਲੰਡਰ ਸੀ।
ਹੂੰ
ਤੇ ਉਹ ਤੋਂ ਬਾਅਦ ਦੇ ਵਿੱਚ ਉੱਨੀ ਦੀ ਇਲੈਕਸ਼ਨ ਆਈ, ਬਾਈ ਦੀ ਇਲੈਕਸ਼ਨ ਆਈ, ਚੌਵੀ ਦੇ ਵਿੱਚ ਸਾਰੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਸੋ ਇਹਦਾ ਬਹੁਤ ਵੱਡਾ ਕਾਰਨ ਸੀ। ਅਸੀਂ ਬੜੀ ਇਹ ਨਹੀਂ ਕਿ ਅਸੀਂ ਆਪਣੇ ਘਰ ਨੂੰ ਛੱਡਣਾ ਕੋਈ ਸੌਖਾ ਕੰਮ ਨਹੀਂ ਹੁੰਦਾ, ਬੜਾ ਔਖਾ ਕੰਮ ਹੁੰਦਾ ਹੈ, ਕਿਉਂਕਿ ਆਪਣਾ ਘਰ ਛੱਡ ਕੇ ਜਾਣਾ। ਅਸੀਂ ਚਾਰ ਪੰਜ ਸਾਲ ਲਗਾਤਾਰ ਮਿੰਨਤਾਂ ਕਰਦੇ ਰਹੇ ਹਾਂ ਕਿ ਆਪਾਂ ਨੂੰ ਪੰਥਕ ਤਰੀਕਿਆਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾਣਾ ਚਾਹੀਦਾ, ਜਿਹੜੀਆਂ ਗਲਤੀਆਂ ਹੋਈਆਂ ਨੇ, ਜਿਹੜੇ ਬਲੰਡਰ ਹੋਏ ਨੇ, ਉਹਦੀ ਮਾਫੀ ਮੰਗਣੀ ਚਾਹੀਦੀ ਹੈ। ਅਸੀਂ ਅਖੰਡ ਪਾਠ ਸਾਹਿਬ ਕਰਾਏ, ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਆ ਕੇ ਮਾਫੀ ਮੰਗੀ ਉੱਥੇ ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ, ਪਰ ਵਿਧੀ ਵਿਧਾਨ ਨਹੀਂ ਅਪਣਾਇਆ। ਵਿਧੀ ਵਿਧਾਨ ਕਹਿੰਦਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਪੇਸ਼ ਹੋਵੋ ਤੇ ਉੱਥੋਂ ਜੋ ਵੀ ਸਜ਼ਾ ਲਾਉਣ ਉਹ ਉਹਨੂੰ ਹੱਥ ਬੰਨ੍ਹ ਕੇ ਮਨਜ਼ੂਰ ਕਰੋ ਤੇ ਉੱਥੇ ਜਾ ਕੇ ਆਪਾਂ ਕਰੀਏ।
ਮਨਜ਼ੂਰ ਕਰ।
ਜਦੋਂ ਗੱਲ ਸਾਡੀ ਨਾ ਬਣੀ, ਬੜੀ ਵਾਰੀ ਮਿੰਨਤ ਮਿੰਨਤਾਂ ਕੀਤੀਆਂ ਕਿ ਤੂੰ ਟੈਂਪਰੇਰੀ ਛੱਡ ਦੇ, ਸਾਲ ਖਾਤਰ ਦੋ ਸਾਲ ਖਾਤਰ ਛੱਡ ਦੇ, ਜਿਹੜਾ ਮਰਜ਼ੀ ਬੰਦਾ ਬਣਾ ਲੈ, ਸਾਨੂੰ ਉਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਅਕਾਲ ਤਖਤ ਸਾਹਿਬ 'ਤੇ ਵਗ ਜਾ। ਜਦੋਂ ਸਾਡੀ ਗੱਲ ਨਾ ਪਾਣੀ ਚੜ੍ਹਿਆ, ਫਿਰ ਅਣਸਰਦੇ ਨੂੰ ਅਸੀਂ ਆਪ ਸ਼੍ਰੀ ਅਕਾਲ ਤਖਤ 'ਤੇ ਸਕੇ। ਅਸੀਂ ਇਹ ਨਹੀਂ ਸੀਗਾ ਕਿ ਸੁਖਬੀਰ ਨੂੰ ਬੁਲਾਉਣਾ ਜਾਂ ਕਿਸੇ ਹੋਰ ਨੂੰ ਬੁਲਾਉਣਾ, ਅਸੀਂ ਤਾਂ ਆਪਣਾ ਸੀਗਾ ਵੀ ਅਸੀਂ ਸਰਕਾਰ ਦੇ ਵਿੱਚ ਸੀਗੇ, ਅਸੀਂ ਉਦੋਂ ਚੁੱਪ ਰਹੇ ਹਾਂ, ਉਦੋਂ ਅਸੀਂ ਬੋਲੇ ਨਹੀਂ, ਉਸ ਗੱਲ ਦੀ ਮਾਫੀ ਮੰਗਣ ਅਸੀਂ ਆਏ ਸੀ। ਔਰ ਚਲੋ ਉਸ ਤੋਂ ਬਾਅਦ ਦੇ ਵਿੱਚ ਸੁਖਬੀਰ ਨੂੰ ਬੁਲਾ ਲਿਆ, ਸਾਨੂੰ ਸਾਰਿਆਂ ਨੂੰ ਬੁਲਾਇਆ, ਸਾਨੂੰ ਉਹਨਾਂ ਨੇ ਸੇਵਾ ਲਾਈ, ਉਹਨਾਂ ਨੂੰ ਸਜ਼ਾ ਲਾਈ, ਅਸੀਂ ਭੁਗਤੀ। ਅਤੇ ਸਾਰੇ ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀ ਕਿ ਇਹ ਤੋਂ ਬਾਅਦ ਆਪਣੇ ਚੁੱਲ੍ਹੇ ਸਮੇਟੋ, ਚੁੱਲ੍ਹੇ ਸਮੇਟ ਕੇ ਇਕੱਠੇ ਹੋਵੋ। ਅਸੀਂ ਆਪਣਾ ਚੁੱਲ੍ਹਾ ਸਮੇਟ ਕੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਕੇ ਜਾ ਕੇ ਕਿ ਜੀ ਅਸੀਂ ਸੇਵਾ ਕਰ ਲਈ, ਆਪਣੀ ਸੁਧਾਰ ਲਹਿਰ ਸਮੇਟਤੀ ਅਤੇ ਹੁਣ ਸਾਡੇ ਲਈ ਕੀ ਹੁਕਮ ਹੈ। ਉੱਧਰੋਂ ਸੁਨੇਹੇ ਆਉਣੇ ਸ਼ੁਰੂ ਹੋ ਗਏ ਜੀ ਤਾਂ ਪਾਰਟੀ ਚੋਂ ਕੱਢੇ ਹੋਏ ਨੇ ਜੀ, ਅਤੇ ਇਹਨਾਂ ਨੂੰ ਤਾਂ ਮਾਫੀ ਮੰਗਣ ਜੀ, ਇਹ ਇਹ ਅਰਜ਼ੀ ਲਿਖ ਕੇ ਦੇਣ, ਕੋਈ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ। ਫਿਰ ਸਾਡੇ ਖਾਤਰ ਕੋਈ ਹੋਰ ਰਾਹ ਹੀ ਹੈ ਨਹੀਂ ਸੀ। ਫਿਰ ਮੁਕਤਸਰ ਸਾਹਿਬ ਗਏ, ਮੁਕਤਸਰ ਸਾਹਿਬ ਜਾ ਕੇ ਉਹਨੇ ਕਹਿਤਾ ਜਿਸ ਦਾ ਝੂਠੀ ਮੁੱਠੀ ਉਹ ਬੋਲੇ, ਜੇ ਤੁਸੀਂ ਪਰਮਾਤਮਾ ਦੇ ਘਰ ਦੇ ਵਿੱਚ ਜਾ ਕੇ, ਉਸ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਜਾ ਕੇ ਝੂਠ ਕਹਿੰਦੇ ਮੈਂ ਝੂਠ ਬੋਲਿਆ ਉੱਥੇ, ਫਿਰ ਇੱਦੋਂ ਮਾੜੀ ਗੱਲ ਕੀ ਹੋ ਸਕਦੀ ਹੈ। ਸੋ ਉੱਥੋਂ ਫਿਰ ਸਾਡੇ ਲਈ ਹੋਰ ਕੋਈ ਰਾਹ ਨਹੀਂ ਸੀਗਾ।
ਹੁਣ ਕੀ ਸਲਾਹ ਕੀ ਦੇਣਾ ਚਾਹੋਗੇ ਉਹਨਾਂ ਨੂੰ?
ਸੋ
ਸੁਣਦੇ ਤਾਂ ਹੋਣੇ ਸਾਨੂੰ ਵੀ
ਦੇਖੋ, ਸੁਣਨ ਵਾਲੀ ਤਾਂ ਗੱਲ ਹੈ ਹੀ ਨਹੀਂ, ਇਹ ਤਾਂ ਗੱਲ ਹੈ ਨਹੀਂ, ਜੇ ਸੁਣਨਾ ਹੁੰਦਾ ਫਿਰ ਤਾਂ ਅੱਜ ਤੱਕ ਇੱਥੇ ਤੱਕ ਨੌਬਤ ਹੀ ਨਹੀਂ ਸੀ ਪਹੁੰਚਦੀ।
ਜੀ।
ਪਰ ਸਾਡੀ ਕੋਸ਼ਿਸ਼ ਹੋਊਗੀ ਇਹ ਕਿ ਜੋ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਅਸੀਂ ਬਣਾਇਆ, ਉਹਦੇ ਵਿੱਚ ਜਿਹੜੀਆਂ ਕੁਰੀਤੀਆਂ ਆਈਆਂ ਨੇ, ਜਦੋਂ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਦੇ ਵਿੱਚ ਬਣਿਆ, ਉਹਦੇ ਉਸ ਉਸ ਤਰ੍ਹਾਂ ਅਸੀਂ ਕੰਮ ਕਰੀਏ, ਉਸ ਤਰ੍ਹਾਂ ਜਿਹੜੀਆਂ ਉਹਦੇ 'ਚ ਘਾਟਾਂ ਆਈਆਂ ਸੀਗੀਆਂ, ਜਿਹੜੇ ਇਹਨਾਂ ਨੇ ਮਾੜੇ ਕੰਮ ਕੀਤੇ, ਉਹਨਾਂ ਨੂੰ ਨਕਾਰ ਦਈਏ ਕਿ ਪਾਰਟੀ ਦੇ ਵਿੱਚ ਇੱਕ ਅਹੁਦਾ ਹੋਊਗਾ, ਇੱਕ ਮੈਂਬਰ ਇਲੈਕਸ਼ਨ ਲੜੂਗਾ, ਜੋ ਜੋ ਵੀ ਗਲਤੀਆਂ ਹੋਈਆਂ ਨੇ ਉਹਨਾਂ ਗਲਤੀਆਂ ਤੋਂ ਦੂਰ ਜਾ ਕੇ ਅਸੀਂ ਠੀਕ ਠਾਕ ਲੈ ਕੇ ਚੱਲੀਏ। ਪੰਥਕ ਗੱਲ ਕਰੀਏ, ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬੀ ਦੀ ਗੱਲ ਕਰੀਏ, ਉਹਦੇ 'ਤੇ ਹੀ ਪਹਿਰਾ ਦਈਏ।